ਤੇ ਬਾਬਿਓ, ਮੈਂ ਕਿਹਾ ਅੱਜ ਪਾ ਦਈਏ ਵਲੌਗ ਆਪਣਾ ਦੂਜਾ ਚੈਨਲ ਤੇ। ਮੁੰਡੇ ਕਹਿੰਦੇ ਚੱਲੇ ਮੇਲਾ ਦੇਖਣ ਸੂਸਾਂ ਦਾ।
ਸੂਸਾਂ ਦਾ ਕਹਿੰਦੇ।
ਇੱਧਰ ਭਾਜੀ ਹੁਣੀ ਗੱਡੀ ਚਲਾ ਰਹੇ ਆ। ਬਸ ਪਹੁੰਚ ਜਾਣਾ ਆਪਾਂ ਅੱਧੇ ਪੌਣੇ ਘੰਟੇ ਤੱਕ। ਪਹਿਲਾਂ ਆਪਾਂ ਜਾਵਾਂਗੇ ਆਪਣੇ ਨਾਨਕੇ ਤੇ ਫੇਰ ਆਪਾਂ ਉਧਰੋਂ ਅੱਗੇ ਜਾਂਦੇ ਆ ਮੇਲਾ ਦੇਖਣ।
ਆ ਮੇਰਾ ਮੂੰਹ ਦੇਖੀ ਜਾਂਦਾ ਸਾਲਾ, ਉੱਧਰ ਦੇਖ।
ਸਾਡਾ ਮੂੰਹ ਕੀ ਆਉਂਦਾ ਮੈਂ।
ਅਰੇ ਦੇਖਣ ਜਾ। ਉਰੇ ਆ।
ਡੋਲੀ ਹੋਣੀ ਸਵੇਰ ਦੇ 8, ਕਹਿੰਦੇ ਰਾਤ ਦੀ ਨੀਂਦ ਨਹੀਂ ਆਈ ਆ। 8 ਵਜੇ ਉੱਠੇ ਨਾ, 8 ਵਜੇ। ਰੌਲਾ ਕਹਿੰਦੇ 8 ਵਜੇ ਦਾ ਪਾਇਆ ਤੇ 10 ਵਜੇ ਤੁਰ ਰਹੇ ਆ। ਤੇ ਚਲੋ ਕੋਈ ਨਹੀਂ, ਹੁਣ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ। ਹਾਂ।
ਕਹਿੰਦਾ ਜਾਣਾ ਜਾਣਾ ਤੇ ਦੱਸੋ ਵੀ ਮੈਂ ਕੱਪੜੇ ਲਾਵਾਂ ਯਾਰ।
ਹਾਂ, ਮੈਨੂੰ ਵੀ ਕਹਿੰਦਾ ਜਾਣਾ ਦੱਸੋ ਕੱਪੜੇ ਲਾਵਾਂ, ਨਹੀਂ ਤਾਂ ਮੈਂ ਕਹਿੰਦਾ ਮੈਂ ਨਾਲ ਦੇ ਪਿੰਡ ਵੀ ਜਾਣਾ ਲਾਗੇ, ਉੱਥੇ ਕੋਈ ਕੰਮ ਕੁਮ ਸੀ ਡੋਲੀ ਭਰਾ ਨੂੰ।
ਉਹ ਲੰਗਰ ਲੱਗਾ ਆ।
ਲੰਗਰ ਲੱਗਾ ਤੇ
ਉਦਘਾਟਨ ਕਰਨਾ ਆਪਾਂ ਜਾ ਕੇ।
ਕੀ ਕਰਨਾ? ਦੁਕਾਨ।
ਇੱਥੇ ਆਪਣੇ ਬੰਬ ਡਿੱਗਾ ਜੀ ਦੋਸਤੋ।
ਰੁਕੇ ਆ ਕਹਿੰਦੇ ਮੁੰਡੇ ਮੇਨ ਰੋਡ ਤੇ ਅਜੇ ਜਾਂਦੇ ਆ। ਐਂਪ ਪੂੰਪ ਦਾ ਕੋਈ ਚੱਕਰ ਮਿੰਟ ਪੈ ਗਿਆ ਕਹਿੰਦੇ ਮੁੰਡੇ, ਕਹਿੰਦੇ ਬੇਸ ਥੋੜੀ ਆ ਤੇ ਵਧਾਉਣੀ ਆ ਆਪਾਂ। ਮਜ਼ਾ ਹੀ ਨਹੀਂ ਆ ਰਿਹਾ ਕਹਿੰਦੇ। ਇਧਰ ਡੋਲੀ ਪਿਆਸਾ, ਕਹਿੰਦਾ ਪਾਣੀ ਪਿਲਾ ਹੁਣ, ਇੱਥੋਂ ਕਿੱਥੋਂ ਤੈਨੂੰ ਪਾਣੀ ਪਿਲਾ ਦਈਏ।
ਇੱਥੋਂ ਵੜਦਾ ਦੰਦਾਂ ਨਾਲ ਤਾਰਾ।
ਦੰਦਾਂ ਨਾਲ ਤਾਰਾ ਦੱਸ। ਹਾਂਜੀ, ਕੀ ਹੋ ਰਿਹਾ ਆ? ਸਹੀ ਆ, ਸਹੀ ਆ। ਆ ਗਏ ਬਾਬੇ, ਕਹਿੰਦੇ ਆਪਾਂ ਲਾਗੇ ਸੂਸਾ ਪਿੰਡ ਦੇ ਤੇ ਸਾਹਮਣੇ ਲੱਗਾ ਲੰਗਰ ਤੇ ਮੁੰਡੇ ਕਹਿੰਦੇ ਕਿ ਸਾਹਮਣੇ ਕੋਈ ਮਿਲਕ ਬਦਾਮ ਆ, ਮਿਲਕ ਬਦਾਮ, ਮਿਲਕ ਬਦਾਮ ਆ। ਡੋਲੀ ਕਹਿੰਦਾ ਮੈਨੂੰ ਤਾਂ 2 ਸਾਲ ਹੋ ਗਏ ਬਦਾਮ ਖਾਧੇ। ਇਹ ਕਿਹਾ ਚੱਲ ਕੋਈ ਨਹੀਂ, ਲੰਗਰ ਲੱਗਾ।
ਸਾਲਾ ਰੋਟੀ ਵੀ ਬਦਾਮਾਂ ਨਾਲ ਖਾਈ।
ਹਾਂਜੀ।
ਬਦਾਮ ਪਾ ਕੇ ਖਾਂਦੇ ਆ।
ਪਿੰਡ ਆਏ ਨਾਨਕੇ ਪਿੰਡ, ਅੰਦਰ ਡੱਕੇ ਵੀ ਅੰਦਰ ਲੌਕ ਲਾਤਾ ਅੰਦਰ।
ਗੱਡੀ ਖੋਲਦੀ ਨਹੀਂ ਅੰਦਰੋਂ।
ਅੰਦਰੋਂ ਨਹੀਂ ਖੋਲਦੀ ਇਹ ਗੱਡੀ, ਆਟੋਮੈਟਿਕ ਹੈ, ਬਾਹਰੋਂ ਹੀ ਖੋਲੀ ਆ ਬਾਹਰੋਂ। ਇਹ 2026 ਮਾਡਲ ਪਹਿਲੇ ਹੀ ਲੈ ਲਿਆ ਆਪਾਂ। ਹਾਂਜੀ। ਓ
ਆ ਗੱਡੀ ਮੁੱਕਾ ਮਾਰਨ ਲੱਗਾ।
ਜੀ ਹਾਂਜੀ, ਤੇ ਦੋਸਤੋ ਮੁੰਡੇ ਤੁਰੇ ਜਾ ਰਹੇ ਆਪਣੇ ਮੁੰਡੇ ਮੇਲੇ ਨੂੰ ਤੇ ਇੱਥੋਂ ਆਪਣੇ ਹੈਗਾ 2 ਕਿਲੋਮੀਟਰ। ਤੇ ਦੇਖੋ ਬਾਕੀ ਤੁਰੇ ਜਾਂਦੇ ਆ। ਇਹ ਡੋਲੀ ਭਰਾ ਵੀ ਪਿੱਛੇ, ਡੋਲੀ ਭਰਾ ਹੋਣੀ। ਟਰੈਕਟਰ ਜੋਰਾਂ ਸ਼ੋਰਾਂ ਨਾਲ ਕੰਮ ਪਹੁੰਚ ਜਾਣਾ ਬਸ ਆਪਾਂ ਵੀ, ਹੋਰ 10 ਮਿੰਟ ਦਾ ਰਾਹ ਹੀ ਹੈ ਇੱਥੋਂ। ਤੇ ਮਿਲਦੇ ਆਪਾਂ ਤੁਹਾਨੂੰ ਜਾ ਕੇ ਮੇਲੇ ਤੇ। ਆ ਗਏ ਕਹਿੰਦੇ ਮੁੰਡੇ ਮੇਲੇ ਤੇ ਬਾਕੀ ਕਹਿੰਦੇ ਇੱਥੇ ਪੁਲਿਸ ਆਈ ਸੀ ਤੇ ਮੁੰਡਿਆਂ ਦੇ ਤਾਂ ਟਰੈਕਟਰ ਟਰੂਕਟਰ ਬਾਕੀ ਕੱਢੇ ਆ।
ਪਰ ਜਨਤਾ ਨਹੀਂ ਹਟਦੀ ਬਾਬੇ। ਕਰੋ ਚੈੱਕ ਮਾਹੌਲ ਮੇਲੇ ਦਾ। ਹਜੇ ਤਾਂ ਕਹਿੰਦੇ ਸ਼ਾਮੀ ਅੱਤ ਹੋਣੀ ਆ, ਅੱਤ ਹੋਈ ਪਈ ਪੂਰੀ ਐ ਕਹਿੰਦੇ।
ਪੂਰੀ ਅੱਤ ਹੋਈ ਪਈ ਆ ਜੀ, ਪੂਰੀ ਅੱਤ ਹੋਈ ਪਈ ਆ ਇਸ ਟਾਈਮ। ਤੇ ਚੋ ਇੱਕ ਟਰੈਕਟਰ ਲੈ ਗਿਆ ਜੀ ਪੁਲਿਸ
ਸਿੰਘ ਫਸੇ ਪੁਲਿਸ ਵਾਲਿਆਂ ਨਾਲ ਚੋਬਰਾਂ ਦੇ। ਪਹਿਲਾਂ ਇੱਕ ਟਰੈਕਟਰ ਤਾਂ ਲੈ ਗਏ, ਚਲੋ ਕੋਈ ਨਹੀਂ, ਉਹ ਤਾਂ ਸਾਡਾ ਨੁਕਸਾਨ ਹੋਇਆ। ਫੇਰ ਆਪਣੇ ਬੰਦੇ ਇਕੱਠੇ ਹੋਏ ਸਾਰੇ ਪੰਜਾਬੀ ਵੀਰ ਆਪਣੇ, ਤੇ ਪੁਲਿਸ ਵਾਲੇ ਵੀ ਉਹ ਸਾਈਡ ਤੇ ਚਲੇ ਗਏ, ਕਹਿੰਦੇ ਕਾਕਾ ਕਰ ਲਓ ਜੋ ਤੁਸੀਂ ਕਰਨਾ।
ਨਹੀਂ ਪਾਸੇ ਹਟਦੀ ਪੁਲਿਸ ਵਾਲੇ, ਪੁਲਿਸ ਵਾਲੇ ਕੁਛ ਨਹੀਂ ਆ ਜੀ।
ਕਰੋ ਚੈੱਕ 36 ਦੀ ਸਪੈਸ਼ਲ ਐਡੀਸ਼ਨ। ਰੁਕਦਾ ਕੋਈ ਚੋਬਰ? ਇੱਧਰ ਆਪਣਾ ਡੋਲੀ ਵੀਰ ਆਪਣਾ ਚਲੋ ਲੁਕਿਆ ਪਿਆ ਆ, ਤੇ ਉਹਨਾਂ ਨੇ ਹੁਣ ਸ਼ਾਮ ਨੂੰ ਹੀ ਖੁੱਡ ਚੋਂ ਨਿਕਲਣਾ। ਡੋਲੀ ਵੀ ਤੇ ਪੁਲਿਸ ਪੈ ਗਈ ਆ। ਮੁੰਡੇ ਆਪਣੇ ਚਲੋ ਬੈਠੇ ਆ ਇੱਥੇ, ਥੋੜੇ ਸੇਫ ਆ ਆਪਾਂ।
ਟਰੈਕਟਰ ਲੈ ਗਏ ਭਾਈ ਆਪਣਾ ਟਰੈਕਟਰ।
ਯਾਰ ਟਰੈਕਟਰ ਸਹੀ ਗੱਲ ਯਾਰ, ਉਹ ਮੁੰਡਿਆਂ ਨਾਲ ਸਹੀ ਗੱਲ ਮਾੜਾ ਹੋਇਆ ਯਾਰ। ਉਹ ਮੁੰਡੇ ਦੂਜੇ ਹੀ ਆ ਜਿਹੜੇ ਆਈਡੀ ਦੂਧ ਦਾ ਝੋਟਾ, ਤੇ ਉਹ ਮੁੰਡਿਆਂ ਦਾ ਰਹਿ ਗਏ ਯਾਰ ਟਰੈਕਟਰ, ਬਹੁਤ ਮਾੜੀ ਗੱਲ ਆ ਯਾਰ। ਉਹ ਵਿਚਾਰ ਨੇ ਕਿੰਨੇ ਪੈਸੇ ਟਰੈਕਟਰ ਤੇ ਲਾਏ ਹੋਣੇ, ਅਗਲੇ ਮੇਲਾ ਦੇਖਣ ਆਏ ਮੋਗਿਓਂ ਤੇ ਵਿਚਾਰ ਦਾ ਟਰੈਕਟਰ ਚੱਕ ਕੇ ਲੈ ਗਏ। ਤੇ ਬਾਕੀ ਬਾਬੇ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਜਿੱਦਾਂ ਆਪਣਾ ਜਿਹੜਾ ਟਰੈਕਟਰ ਕਲਚਰ ਇਹ ਵੀ ਮੈਨੂੰ ਲੱਗਦਾ ਖਤਮ ਹੋ ਰਿਹਾ ਦਿਨੋਂ ਦਿਨ,
ਬਹੁਤ ਜ਼ਿਆਦਾ ਭਾਈ, ਬਹੁਤ ਜ਼ਿਆਦਾ
ਬਹੁਤ ਜ਼ਿਆਦਾ ਧੱਕਾ ਹੋ ਰਿਹਾ ਬਾਬੇ।
ਕੁਛ ਲਿਖਾ ਵੀ ਲਈਏ ਤਾਂ ਵੀ ਕਹਿ ਦੇਣਾ ਕਿ ਇਹ ਗਲਤ ਚੀਜ਼ ਹੈ ਜੀ, ਕਿਤੇ ਫੋਟੋ ਲਵਾ ਲਈ ਜੀ ਉਹ ਵੀ ਗਲਤ ਚੀਜ਼ ਹੈ ਜੀ, ਇੱਥੇ ਬਹੁਤ ਮਾੜੀ ਚੀਜ਼ ਹੈ ਜੀ ਇਹ।
ਸਹੀ ਗੱਲ, ਸਹੀ ਗੱਲ ਬਾਬੇ। ਫੋਟੋਆਂ ਵੀ ਆਪਾਂ ਕਿਤੇ ਸੰਤਾਂ ਦੇ ਬਾਬੇ ਹੀ ਲਾ ਲਈਏ ਤੇ ਕਿਤੇ ਬਾਬੇ ਲਾ ਲਈਏ ਤੇ ਉਹ ਵੀ ਲਾਹੁਣ ਲੱਗ ਜਾਂਦੇ, ਗਲਤ ਗੱਲਾਂ ਆ ਇਹ। ਤੇ ਬਾਕੀ ਬਾਬੇ ਇੱਕ ਬੰਦਾ ਆਪਾਂ ਨੂੰ ਆਹ ਦਿਖਾਉਣਾ ਆ ਭਾਜੀ, ਅਸੀਂ ਸਾਰੇ ਮੇਲੇ 'ਚ ਅੱਗੇ ਖੜੇ ਰਹੇ, ਇਹ ਮੋਟਰ ਤੇ ਲੁਕਿਆ, ਮੋਟਰ ਤੇ ਲੁਕਿਆ ਰਿਹਾ 2 ਘੰਟੇ।
ਭਾਜੀ ਦਾਦਾ
2 ਘੰਟੇ ਬਾਅਦ ਅਸੀਂ ਬੂਹਾ ਖੋਲਿਆ ਮੋਟਰ ਦਾ, 2 ਘੰਟੇ ਬਾਅਦ ਅਸੀਂ ਕਿਹਾ ਹੈਗਾ ਜੀਂਦਾ ਵੀ ਆ, ਇਹ ਜੀਂਦਾ ਵੀ ਆ।
10-10 ਕਿੱਲੇ ਉਹ ਵੀ ਆਟਵਾ ਭਾਜੀ, ਅਸੀਂ ਭੈਣ ਚ ਸਾਰੇ ਲੱਭਦੇ ਰਹੇ ਆ ਇਹਨੂੰ, ਸਾਰੀਆਂ ਜਗ੍ਹਾ ਤੇ ਲੱਭਾ ਪਿਆ, ਧਰੇਕ ਤੇ ਚੜਿਆ ਸੀ ਫੁੱਦੀ ਦਾ ਇਹ।
ਹਾਏ ਧਰੇਕ ਤੇ ਚੜਿਆ ਪਿਆ ਏ, 2 ਘੰਟੇ ਬਾਅਦ ਨੁੱਚੜਿਆ ਪਿਆ ਪਸੀਨੇ ਨਾਲ।
ਨਿਕਲਿਆ ਪਿਆ ਸੀ ਇੱਥੋਂ।
ਇੰਨਾ ਡਰਪੋਕ ਬੰਦਾ ਏ, ਮੈਂ ਕਹਿੰਦਾ ਦੇਖਿਆ ਹੀ ਨਹੀਂ ਹੈਗਾ। ਇਹ ਇਦਾਂ ਦੇ ਬਾਰਡਰ ਤੇ ਭੇਜਣੇ ਚਾਹੀਦੇ ਇਦਾਂ ਦੇ, ਉਦਾਂ ਹੀ ਇਹਨੇ ਮਰ ਮੁਰ ਜਾਣਾ ਹਾਰਟ ਅਟੈਕ ਨਾਲ।
ਸਾਲਿਆਂ ਨੇ ਚਪੇੜ ਚਪੂੜ ਮਾਰਦੇ ਗਏ ਨੇ, ਮਰ ਮੁਰ ਜਾਣਾ।
ਚਪੇੜ ਚਪੂੜ ਮਾਰਦੇ ਤਾਂ ਮਾਰ ਜਾਣਾ।
10-10 ਕਿੱਲੇ ਆ, ਉਹ ਵੀ
ਆ ਕੀ ਦਾ ਇਹ ਜਾਨ ਦੀ ਨੂੰ ਅੱਗ ਲੱਗੀ।
ਸਾਲੇ ਆਟਵਾ ਤੇ ਹੁੰਦੇ ਉਹ ਵੀ ਸਾਲੇ।
ਹੁਣ ਮੇਲਾ ਦੇਖਾਂ ਤੇ ਰੋਕ ਗਿਆ ਦਾ, ਕਹਿੰਦਾ ਬੱਸ ਤੇ ਚੱਲ ਜਾਣਾ, ਚੱਲ ਜਾ ਬੱਸ ਚੱਲ ਜਾ।
ਮੇਰਾ ਮਾਮੇ ਦਾ ਮੁੰਡਾ ਹੈ।
ਨਾ ਲੱਗਾ ਤੂੰ ਬਾਹਲਾ ਤੂੰ ਹੈਗਾ ਪਰਨਾ ਆ, ਉਹੀ ਘਮਾਈ ਜਾਂਦਾ ਆ, ਮੂੰਹ ਤੇ ਰੱਖ ਕੇ ਲੋਕੇ ਤੇ ਭੱਜਣ ਚੱਲ ਜਾਂਦਾ ਇਹ।
ਨਿਕਲਦੇ ਨਿਕਲਦੇ ਗੱਲ ਕਰਦੇ ਜਾਂਦੇ।
ਹਾਂ
ਉਹ ਬੰਦ ਕਰ ਯਾਰ ਨੂਰੀ, ਐਵੇਂ ਹਰੇਕ ਚੀਜ਼ ਭੈਣ ਚੋਦਾ ਕੈਮਰੇ
ਕਲਪਿਆ ਪਿਆ। ਚਲੋ ਕੋਈ ਨਹੀਂ ਮੇਰਾ ਭਰਾ, ਇਹਨੂੰ ਲੱਸੀ ਲੁੱਸੀ ਪਿਲਾਓ ਇਹਨੂੰ।
ਆ ਮੂੰਹ ਦੇਖੋ ਜੀ ਕਿਹਦਾ, ਉਹ ਸਾਲਿਆ ਕੜਾ ਵੱਜਾ।
ਤੇ ਨਾਲ ਲੱਸੀ ਪੀਆ, ਹੁਣ ਆਫਰਿਆ ਪਿਆ, ਕਹਿੰਦਾ ਚਲੋ ਚੱਲੀਏ ਮਾੜੀ ਸੈਰ ਕਰਕੇ ਆਈਏ ਪੱਟ ਦੇ। ਹਾਂਜੀ ਤੇ ਬਾਬਿਓ ਮੁੰਡੇ ਦੇਖਣ ਚੱਲੇ ਸਟੰਟ ਸਟੁੰਟ ਟਰੈਕਟਰਾਂ ਦੇ ਤਾਂ ਚਲੋ ਘਟੇ ਆ ਥੋੜੇ, ਪੁਲਿਸ ਪਲਸ ਆ ਗਈ ਸੀ ਇੱਥੇ। ਚੈੱਕ ਕਰੋ, ਪਰ ਚੋਬਰ ਨਹੀਂ ਹਟਦੇ ਹਜੇ ਤੱਕ। ਚੈੱਕ ਕਰੋ ਚੈੱਕ। ਇਹ ਸਾਡੇ ਵਾਲੇ ਵੀ ਨਹੀਂ ਆਏ।
ਅੱਤ ਹੋਣ ਦੀ ਕਹਿੰਦੇ ਅੱਤ ਮੇਲੇ ਤੇ, ਸੂਸਾਂ ਵਾਲੇ ਮੇਲੇ ਉੱਤੇ ਟਾਂਗ ਖੜਕੂ। ਆਹ ਜਿਹੜਾ ਛੋਟੇ ਛੋਟੇ ਮੁੰਡੇ ਹੀ ਆ ਓਏ ਕਮਲ। ਕਮਲ ਨੇ ਵੀ ਲੈ ਕੇ ਆਣਾ ਸੀ, ਉਹ ਕਮਲ ਦਾ ਮੋਟਰਸਾਈਕਲ ਖਰਾਬ ਹੋ ਗਿਆ, ਸਰਵਿਸ ਕਰਨੇ ਦਿੱਤਾ। ਚੈੱਕ ਕਰੋ ਬਾਬੇ ਮੇਲਾ। ਕਰੋ ਚੈੱਕ ਬਾਬੇ, ਆ ਸੂਸਾਂ ਵਾਲਾ ਮੇਲਾ ਕਰੋ ਚੈੱਕ। ਇਹ ਸਿੰਘਾਂ ਦੇ ਝੋਟੇ ਆ, ਝੋਟੇ। ਕਰੋ ਚੈੱਕ। ਇਹ ਸੂਸਾਂ ਵਾਲਾ ਮੇਲਾ ਫੇਮਸ ਹੀ ਆ ਕਰਕੇ ਆ। ਹਿੰਡਾਂ ਹੀ ਪਾਉਂਦੇ, ਹਿੰਡਾਂ ਹੀ, ਹਿੰਡਾਂ ਹੀ। ਕਰੋ ਚੈੱਕ ਬਾਬਿਓ ਵਿਊ। ਪੁਲਿਸ ਵਾਲਿਆਂ ਨੇ ਲਾਇਆ ਤਾਂ ਸੀ ਤਾਂ ਬਹੁਤ ਜ਼ੋਰ ਰੋਕਣ ਦਾ ਬੰਦਿਆਂ ਨੂੰ, ਪਰ ਰੁਕੇ ਨਹੀਂ। ਸ਼ਾਮ ਹੁੰਦੇ ਨੂੰ ਪਟਾਕੇ ਪਾ ਹੀ ਦਿੱਤੇ। ਯੈਸ, ਪੂਰੀ ਯੈਸ। ਹੁਣ ਆ ਰਿਹਾ ਨਜ਼ਾਰਾ ਮੇਲੇ ਦਾ।
ਗਰੁੱਪ ਦੀ ਉਹ।
ਦੇ ਮਹੀਨੇ ਜਿਹੜਾ ਅੱਖੀ ਰੜਕੂ, ਸੂਸਾਂ ਵਾਲੇ ਮੇਲੇ ਉੱਤੇ ਡਾਂਗ ਖੜਕੂ। ਚੜ੍ਹ ਥੱਲੇ ਆਇਆ ਫਿਰ ਕਿੱਥੇ ਬੜਕੂ, ਜਾਨ ਛੱਡਦਾ ਨਹੀਂ ਮਾੜੀ ਆ ਗਰਾਰੀ।
ਤੇ ਬਾਬਿਓ ਮੁੰਡੇ ਮੇਲਾ ਦੇਖ ਰਹੇ ਨੇ।
10-10 ਰੁਪਈਏ ਹੀ ਆ।
ਕਿੱਦਾਂ ਦਾ ਲੱਗ ਰਿਹਾ ਮੁੰਡਿਓ, ਦੱਸ ਦੋ ਇੱਕ ਵਾਰੀ।
ਦੱਸ ਕਿੱਧਰ ਲੱਗ ਰਿਹਾ?
ਕਰਨ ਦੱਸ।
ਬਸ ਬਸ ਹੋ ਗਈ ਪੂਰਾ ਮਜ਼ਾ, ਪੂਰੀ ਤੱਕ ਪਾਈ ਆ,
ਪੂਰਾ ਕਹਿਣ ਕਹਿੰਦੇ ਨਿਆਰਾ ਜਿਹਨੂੰ ਕਹਿੰਦੇ ਨਾ, ਪੂਰਾ ਐਨ ਅੱਤ ਕਰਾਤੀ ਅੱਤ ਮੁੰਡਿਆਂ ਨੇ, ਚਿੱਲ ਕੀਤਾ ਪੂਰਾ।
ਯਾਰਾ ਸਹੀ ਵਾਲਾ ਆ ਗਿਆ। ਚਿੱਲ ਕੀਤਾ ਵੀਰ ਜੀ।
ਬਾਕੀ ਡੋਲੀ ਭਰਾ 2 ਘੰਟੇ ਮਿਸਿੰਗ ਸੀ ਸਾਡੇ ਜੋ।
ਜਿਹੜਾ ਲੱਭਦੇ ਰਹੇ ਤੇ ਫਿਰ ਸਾਨੂੰ ਲੱਭਦੇ ਆਹ ਪੈਰ ਦੇਖੋ ਸਾਡੇ, ਜਿਹੜਾ ਸਾਨੂੰ ਗੋਂਦੇ ਦਾ ਲੱਭਦੇ ਰਹੇ ਆ।
ਓਏ ਆ ਗਿਆ, ਆ ਗਿਆ ਓਏ, ਆ ਗਿਆ, ਆ ਗਿਆ ਓਏ।
ਓਏ ਓਏ, ਇਹ ਹਾਲ ਕੀ ਬਣਿਆ, ਹਾਲ ਤੇ ਕੀ ਬਣਿਆ ਪੈਰਾਂ ਦਾ?
ਉਧਰ ਚੈੱਕ ਕਰੋ ਮੁੰਡਿਓ, ਟਰੈਕਟਰ ਹੀ ਟਰੈਕਟਰ ਕੀਤੇ, ਟਰੈਕਟਰ ਹੀ ਟਰੈਕਟਰ,
ਚਲੋ ਠੋ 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 ਠੋ
ਐਨ ਪੂਰਾ ਨਜ਼ਾਰਾ। ਚੈੱਕ ਕਰੋ ਇੱਕ ਵਾਰ ਸਾਰੇ ਪਾਸੇ। ਚੜ੍ਹਦੇ ਤੋਂ ਚੜ੍ਹਦਾ ਟਰੈਕਟਰ ਆਇਆ, ਕਹਿੰਦੇ ਚੜ੍ਹਦੇ ਤੋਂ ਚੜ੍ਹਦਾ। ਬਾਕੀ ਆਪਾਂ ਮਿਲਦੇ ਆ ਹੁਣ, ਚਲੀਏ ਮੈਂ ਘਰ ਨੂੰ, ਥੱਕ ਗਏ ਮੁੰਡੇ, ਕਹਿੰਦੇ ਰੈਸਟ ਕਰੀਏ। ਹਜੇ 2 ਕਿਲੋਮੀਟਰ ਤੁਰਨਾ ਪੈਣਾ ਇੱਥੋਂ ਮੁੰਡਿਆਂ ਨੂੰ ਅਜੇ, ਕਿਉਂਕਿ ਉਸਤਾਦ ਜੀ, ਕਿਉਂਕਿ ਪੁਲਿਸ ਵਾਲੇ ਪਿੱਛੋਂ ਆਉਣ ਨਹੀਂ ਦਿੰਦੇ ਸੀ ਗੱਡੀਆਂ ਟਰੈਕਟਰ ਤੇ ਦੂਜੇ, ਬਾਕੀ ਦੂਜੇ ਪਿੰਡਾਂ ਤੋਂ ਲੈ ਕੇ ਆਏ ਤੇ ਆਪਾਂ ਆਪਣੀ ਗੱਡੀ ਨਾਨਕੇ ਖੜੀ ਕੀਤੀ ਸੀ।
ਨਾਲ ਸਾਜੀ। ਓਏ ਆਪਾਂ ਹੁਣ ਤੁਰ ਕੇ ਨਹੀਂ ਜਾਣਾ, ਆਟੋ 'ਚ ਬਹਿ ਕੇ ਚੱਲ ਜਾਣਾ। ਮੋੜ ਤੱਕ ਆਟੋ 'ਚ ਬਹਿ ਕੇ ਪਾਣੀ ਮਾਰ ਲਾ ਇੱਕ। ਤੁਰ ਕੇ ਨਹੀਂ ਜਾਣਾ।
ਤੇ ਆਪਾਂ ਚਲੋ ਫੇਰ ਮਿਲਦੇ ਆ ਬਾਅਦ ਚ, ਰਸਤੇ ਦਿਖਾਉਣੇ ਤੁਹਾਨੂੰ। ਫੋਨਾਂ ਦੀ ਬੈਟਰੀਆਂ ਵੀ ਲੋ ਆ, ਆਪਾਂ ਕਰਨ ਭਰਾ ਦੇ ਫੋਨ 'ਚ ਬਣਾ ਰਹੇ ਵਲੌਗ।
ਚੱਲ ਉੱਠ ਕਰਨਾ, ਇਹ ਬਹੁਤ ਦੂਰ ਜਾਣਾ ਤੁਰ ਕੇ।
ਭਈਆ ਇੱਕ ਬੋਤਲ ਦਊਂਗੇ ਯਾਰ।
ਚਲੋ ਮਿਲਦੇ ਆ ਆਪਾਂ ਰਸਤੇ 'ਚ ਤੁਹਾਨੂੰ।